ਤੁਰੇ ਚਲੋ, ਤੁਰੇ ਚਲੋ। ਬੱਕਰੀਆਂ ਦਾ ਮਤਲਬ ਇੱਜੜ ਜਾ ਰਿਹਾ, ਇੱਜੜ ਬੱਕਰੀਆਂ ਦਾ, ਬੱਕਰੀਆਂ ਦਾ ਇੱਜੜ ਜਾ ਰਿਹਾ, ਇੱਜੜ। ਬੰਦੇ ਆਪਣੇ ਆ ਪਿੰਡ ਦੌਧਰ ਦੇ ਬੱਕਰੀਆਂ ਵਾਲੇ ਵੀਰ, ਸਾਰੇ ਇਕੱਠੇ ਹੋ ਕੇ ਬਹਿੰਦੇ ਆ ਇਹ ਜਾ ਕੇ ਨਹਿਰ ਤੇ, ਉੱਥੇ ਬਣਾਉਂਦੇ ਆ ਚਾਹ ਚੂ। ਫਿਰ ਚਲੋ ਅੱਜ ਕਿਹੜਾ ਤੁਹਾਡੀ ਚਾਹ ਚੂ ਪੀਵਾਂਗੇ ਉੱਥੇ। ਹਾਂ, ਅੱਜ ਆਪਾਂ ਚਾਹ ਚੂ ਪੀਵਾਂਗੇ ਤੇ ਬਣਾ ਕੇ ਉੱਥੇ ਬੈਠ ਕੇ ਠੰਡਾ ਪਾਣੀ ਪੀਵਾਂ ਛੜਕ ਛੁੜਕ ਕੇ। ਸ਼ਾਬਾਸ਼ ਸ਼ਾਬਾਸ਼, ਠੀਕ ਆ। ਇਹ ਆ ਮੱਲਾ ਬੱਕਰੀਆਂ, ਜਿਹੜਾ ਬੰਦਾ ਮਾਲ ਚਾਰਦਾ ਨਾ ਬਾਹਰ, ਉਹਦਾ ਐਟੋਮੈਟਿਕ ਹੀ ਦਿਮਾਗ ਪੂਰਾ ਟੌਪ ਦਾ ਹੁੰਦਾ, ਕਿਉਂਕਿ ਦੁੱਧ ਦਾ ਦੁੱਧ ਜਿਹੜੀ ਹੁਣ ਬੱਕਰੀ ਦਾ ਦੁੱਧ ਆ ਬਾਈ, ਟੂਸੇ ਅੱਕ ਦੇ ਵੀ ਖਾਂਦੀ ਹੈ, ਮੱਕੀ ਦੇ ਵੀ ਖਾਂਦੀ ਹੈ, ਘਾਹ ਦੇ ਵੀ ਖਾਂਦੀ ਹੈ, ਹੋਰ ਵੀ ਕਈ ਚੀਜ਼ਾਂ ਜਿਹੜੀਆਂ ਦਵਾਈਆਂ 'ਚ ਪੈਂਦੀਆਂ ਉਹਨਾਂ ਦੇ ਵੀ ਖਾਂਦੀ ਹੈ। ਇਸ ਕਰਕੇ ਇਹ ਇਹਦਾ ਦੁੱਧ ਬਾਹਲਾ ਟੌਪ ਦਾ ਹੁੰਦਾ। ਜਿਹੜਾ ਬੰਦਾ ਇਹਦਾ ਦੁੱਧ ਪੀਂਦਾ, ਐਟੋਮੈਟਿਕ ਉਹਦਾ ਦਿਮਾਗ ਵੱਡਾ ਹੁੰਦਾ। ਰਾਜੇ ਮਹਾਰਾਜੇ ਅੱਗੇ ਬੱਕਰੀਆਂ, ਗਾਈਆਂ, ਮੱਝਾਂ ਇਹ ਰੱਖਦੇ ਹੁੰਦੇ ਸੀ। ਗਾਈਂ ਦਾ ਦੁੱਧ ਪੀਣਾ, ਕਿਉਂਕਿ ਗਾਂ ਬਾਹਰ ਬੱਗ 'ਚ ਫਿਰ ਕੇ ਆਉਂਦੀ ਹੁੰਦੀ ਸੀ। ਧਾਰ ਧੂਰ ਚੋ ਕੇ ਆਪਾਂ ਬੱਗ ਛੱਡ ਦੇਣਾ, ਬੱਗ ਦੇ ਵਿੱਚ ਗਾਂ ਜਾਂਦੀ ਸੀ ਗਾਂ। ਖੰਧਾ ਜਿਹਨੂੰ ਕਹਿੰਦੇ ਹੁੰਦੇ, ਖੰਧਾ ਚਾਰ ਦਿੰਦੇ ਲੋਕ, ਉਹਦੇ 'ਚ ਪਸ਼ੂ ਜਿਹੜੇ ਨਹੀਂ ਬੰਦਾ ਕੋਈ ਚਾਰਨ ਵਾਲਾ, ਉਹ ਪਸ਼ੂ ਖੰਧੇ 'ਚ ਛੱਡ ਦਿੰਦੇ ਸੀ। ਉਸੇ ਤਰ੍ਹਾਂ ਹੀ ਹੁਣ ਇਹ ਸਾਡੇ ਵੀਰ ਆ ਜਿਹੜੇ ਪੁਰਾਣੇ ਸਾਡੇ ਇਤਿਹਾਸ ਦਾ ਬੱਕਰੀਆਂ ਵਾਲੇ ਵੀਰ, ਇਹਨਾਂ ਦੇ ਗਲ 'ਚ ਤਵੀਤੀਆਂ, ਆਮ ਬੱਕਰੀਆਂ ਵਾਲਿਆਂ ਦੇ ਗਲ 'ਚ ਤਵੀਤੀਆਂ ਹੁੰਦੀਆਂ। ਆਹ ਤਵੀਤੀਆਂ ਗਲ 'ਚ ਬੱਕਰੀਆਂ ਵਾਲੇ ਵੀਰੋ ਵੇ, ਖੜ੍ਹ ਜੋ, ਬਹਿ ਜੋ, ਸਾਡੀ ਪੈਲੀ ਵਿੱਚ ਅੱਡਾ ਲਵਾ ਜੋ ਏ। ਉਦੋਂ ਬੱਕਰੀਆਂ ਭੇਡਾਂ ਮੀਂਗਣਾ ਮੂੰਗਣਾ ਕਰ ਦਿੰਦੀਆਂ ਹੁੰਦੀਆਂ ਸੀ। ਜਦੋਂ ਖੇਤਾਂ ਦੇ ਵਿੱਚ ਇਹ ਵਾਹੁਣੀਆਂ ਰਾਤ ਨੂੰ, ਇੱਜੜ ਵਾਹੁਣਾ, ਭੇਡਾਂ ਦਾ ਇੱਜੜ ਵਾਹੁੰਦੇ ਹੁੰਦੇ ਸੀ ਆਮ ਬਜ਼ੁਰਗ। ਅਤੇ ਫਿਰ ਇਹ ਮੀਂਗਣ, ਬੱਕਰੀ ਦੀਆਂ ਮੀਂਗਣਾਂ ਦਾ ਰੇਹ ਸਾਰਿਆਂ ਨਾਲੋਂ ਵਧੀਆ ਹੁੰਦਾ। ਹੂੰ ਹੁਣ ਨਹਿਰ 'ਤੇ ਬਾਈ ਹੁਣਾਂ ਨੇ ਜਾ ਕੇ ਨਹਿਰ 'ਤੇ ਲਾਉਣਾ ਅੱਡਾ ਅਤੇ ਉੱਥੇ ਛਾਵੇਂ ਬੈਠਣਗੇ ਫਿਰ। ਹਾਂ, ਜਾਂਦੀਆਂ ਦੇ ਤੂੰ ਐਂ ਆਪਦੇ ਲਾਈਨ 'ਚ ਲੱਗ ਜਾਂਦੀਆਂ ਇਹ ਲਾਈਨ 'ਚ। ਆਹ ਮੱਕੀਆਂ ਵੀ ਕਿੱਡੀਆਂ ਕਿੱਡੀਆਂ ਹੋਈਆਂ ਪਈਆਂ। ਹੁਣ ਇਹਨਾਂ ਦੇ ਵਿੱਚ ਛੋਟੇ ਛੋਟੇ ਮੇਮਣੇ ਵੀ ਆ, ਤਿੰਨ ਤਿੰਨ ਮੇਮਣੇ ਵੀ ਇੱਕ ਬੱਕਰੀ ਦੇ ਦਿੰਦੀ ਆ, ਦੋ ਤਾਂ ਆਮ ਹੀ ਦਿੰਦੀ ਆ ਇਹ। ਵਿੱਚ ਇਹਨਾਂ ਦੇ ਬੱਕਰੇ ਵੀ ਆ, ਬੋਕ ਜਿਹਨਾਂ ਨੂੰ ਕਹਿ ਦਿੰਦੇ ਆ, ਅਤੇ ਬੱਕਰੇ ਵੀ ਵੇਚਣ ਵਾਲੇ ਹੁੰਦੇ ਆ ਜਿਹੜੇ ਬੱਕਰੇ ਫਿਰ ਆਪਣੇ ਲੋਕ ਵੱਢਦੇ ਆ ਵਿਸਾਖੀ, ਲੋਹੜੀ। ਆਪਣੇ ਨਿਹੰਗ ਸਿੰਘ ਯਾਰ ਫੌਜਾਂ ਗੁਰੂ ਕੀਆਂ ਛਕਦੀਆਂ ਹੁੰਦੀਆਂ ਸੀ ਬੱਕਰਾ, ਹੁਣ ਵੀ ਝਟਕਾਉਂਦੇ ਆ ਉਹ ਤਾਂ ਅਨੰਦਪੁਰ ਸਾਹਿਬ। ਇਹਨਾਂ 'ਚ ਫਿਰ ਇਹੀ ਦਿੰਦੇ ਆ, ਇਹੀ ਵੇਚਦੇ ਆ, ਇਹਨਾਂ ਕੋਲੋਂ ਹੀ ਲੈ ਕੇ ਜਾਂਦੇ ਆ ਬਾਈ ਹੁਣਾਂ ਕੋਲੋਂ। ਹੁਣ ਇਹ ਤਾਂ ਆਪ ਗੱਲਾਂ ਕਰਦੇ ਹੁੰਦੇ ਆ, ਕਹਿੰਦੇ ਵੀ ਅਸੀਂ ਆਪ ਨਾ ਇਹ ਅੱਕਣ ਅਤੇ ਨਾ ਇਹ ਬਾਈ ਹੁਣੀ ਥੱਕਣ। ਦੇਖ ਲਾ, ਥੱਕਦੇ ਵੀ ਨਹੀਂ ਹੈ ਸਾਰੀ ਦਿਹਾੜੀ ਤੋਂ ਬੱਕਰੀਆਂ ਚਾਰਦੇ ਆ, ਅਤੇ ਨਾ ਇਹ ਅੱਕਦੇ ਆ। ਅੱਕਦੇ ਤਾਂ ਨਹੀਂ ਕਿਉਂਕਿ ਰੋਜ਼ ਦਾ ਕੰਮ ਆ ਇਹਨਾਂ ਦਾ। ਅੱਕਦਾ ਬੰਦਾ ਉਹ ਹੁੰਦਾ ਜਿਹਦਾ ਕਿਤੇ ਕਿਤਾ ਨਹੀਂ ਕੰਮ ਹੋਵੇ। ਆਮ ਨਾ ਬੱਕਰੀਆਂ ਦੇ ਗਲਾਂ 'ਚ ਹਾਰ ਕੀ ਹੁੰਦੀਆਂ ਸੀ, ਇੱਕ ਆਹੋ ਜਿਹੜੇ ਚੀਨੀ ਜੀ ਦੀਆਂ ਕੌਡੀਆਂ ਵੀ ਪਾਈਆਂ ਹੁੰਦੀਆਂ ਸੀ ਕਈਆਂ ਬੱਕਰੀਆਂ ਦੇ ਗਲ 'ਚ। ਫਿਰ ਬੱਕਰੀ ਵਾਲਾ ਝੋਲਾ ਬੰਨ੍ਹਿਆ ਹੁੰਦਾ, ਉਹਦੇ ਝੋਲਾ ਕਈਆਂ ਦੇ ਬੰਨ੍ਹਿਆ ਵਾ, ਫਿਰ ਮੇਮਣੇ ਨਹੀਂ ਚੁੰਘਦੇ।
ਕਿੱਡਾ ਵੱਡਾ ਇੱਜੜ ਜਾ ਰਿਹਾ ਯਾਰ ਲੈ। ਨਾ ਇਹ ਅੱਕਣ ਵੀ ਨਾ ਇਹ ਥੱਕਣ, ਕਹਿੰਦੇ ਕੰਮ ਹੈ ਇਹਨਾਂ ਦਾ ਰੋਜ਼ ਬੱਕਰੀਆਂ ਚਾਰਨਾ। ਬਾਬੇ ਦੇ ਆਉਂਦੇ ਹੁੰਦੇ ਲੱਸੀ ਲੁੱਸੀ ਵੀ ਲੈ ਕੇ ਜਾਂਦੇ ਆ ਚੰਨੇ ਕੋਲੋਂ, ਫਿਰ ਰੋਟੀ ਰਾਟੀ ਬਹਿ ਕੇ ਖਾਂਦੇ ਆ ਉਹ ਉੱਥੇ। ਇਹਨਾਂ ਨੇ ਜਾਣਾ ਨਾ ਮੋਘੇ ਤੇ। ਚਾਰ ਲੋ ਚਾਰ ਲੋ ਇੱਧਰ ਨੂੰ। ਹਾਂ, ਇੱਥੇ ਬੱਲਾ ਬੱਕਰੀਆਂ ਪਹਿਲਾਂ ਵੀ ਖੜੀਆਂ ਲੈ। ਵਾਹ ਬਈ ਵਾਹ, ਕਿਉਂ ਮੱਲਾ ਪੂਰਾ ਹੀ ਇੱਜੜ ਫੁੱਲ ਆ ਯਾਰ, ਭਾਰਾ ਭਾਰਾ ਇੱਜੜਾ ਪੂਰਾ। ਬੱਕਰੀਆਂ ਦੀ ਵੀਡੀਓ ਹੁਣ ਇਹ ਪਾਵਾਂਗੇ, ਇੱਜੜ ਦੀ ਵੀਡੀਓ ਮੱਲਾ, ਇੱਜੜ ਦੀ। ਇੱਜੜ ਚਾਰਨਾ ਕਿਤੇ ਸੌਖਾ ਨਹੀਂ, ਇਹ ਕਾਲਾ ਜੀ ਦਾ ਵਾੜਾ ਨਹੀਂ ਹੈ। ਉਹ ਉਹਦੇ ਉਧਰ ਅੰਬ ਕਿੰਨੇ ਲੱਗੇ ਬਾਬੇ ਦੇ, ਕੀ ਅੰਬ ਹੀ ਅੰਬ ਲੱਗਿਆ, ਲੋਹੜਾ ਆਇਆ ਪਿਆ।
ਚਲੋ ਆ ਜਾਓ, ਤੁਹਾਨੂੰ ਚਾਹ ਚੂ ਪਿਆਈਏ। ਠੀਕ ਆ।
ਹੋਰ ਠੀਕ ਠਾਕ ਆ?
ਹਾਂ, ਵਧੀਆ ਵਧੀਆ ਵਧੀਆ।
ਵਧੀਆ ਹੀ ਚਾਹੀਦੇ।
ਹਾਂ, ਇਹ ਬਾਈ ਹੁਣਾਂ ਦਾ ਇੱਜੜ ਇਹਨਾਂ ਦਾ। ਠੀਕ ਆ।
ਸਾਰੇ ਬੰਦਾ ਕਾਹਦਾ ਗੱਲ ਕਰਦਾ?
ਹਾਂ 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 ਹਾਂ।
ਠੀਕ ਆ ਜੀ, ਠੀਕ ਆ।
ਉਹਨੂੰ ਹੀ ਪਾਉਣੇ ਹੁੰਦੇ ਆ। ਚੰਗਾ ਬਾਈ। ਆ ਗਏ ਬਾਬੇ ਦੇ ਬਾਈ।